John Deere, John Deere, John Deere, John Deere ਨੇ ਨਾ ਟਰੈਕਟਰ ਤਾਂ ਆਪਾਂ ਦੇਖਦੇ ਹੀ ਦੇਖਦੇ ਹਾਂ, ਸਮੇਂ ਦੇ ਹਿਸਾਬ ਨਾਲ ਜ਼ਿਮੀਂਦਾਰ ਵੀਰਾਂ ਦੀ ਨਾ ਡਿਮਾਂਡ ਹੁੰਦੀ ਹੈ ਵੀ ਸਾਨੂੰ ਦੂਸਰੇ ਇੰਪਲੀਮੈਂਟ ਵੀ ਚਾਹੀਦੇ ਆ। ਤੇ ਉਸੇ ਤਰ੍ਹਾਂ ਹੀ ਆਪਾਂ ਅੱਜ PDF ਮੇਲੇ ਤੇ ਬਾਈ ਜੀ ਨਾਲ ਮਨਦੀਪ ਹੁਣੀ ਜੀ ਤੇ ਆਪਣਾ ਆਲੂ ਬੀਜਣ ਵਾਲਾ ਪਲੰਟਰ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਹਾਂ ਠੀਕ, ਹਾਂ ਠੀਕ ਹੈ ਜੀ।
ਮੈਂ ਲੱਭ ਹੀ ਲੈਣਾ ਤੁਹਾਨੂੰ।
ਹਾਂਜੀ ਹਾਂਜੀ।
ਤੇ ਬਾਈ ਜੀ ਇਹ ਕਦੋਂ ਕੁ ਲਾਂਚ ਕੀਤਾ ਵਾ?
ਇਹ ਅੱਜ ਹੀ ਲਾਂਚ ਕੀਤਾ ਜੀ, ਕੱਲ ਲਾਂਚ ਕੀਤਾ ਸੀਗਾ।
ਅੱਛਾ,
ਇਹ ਪਲਾਂਟਰ ਆ John Deere ਕੋਲੇ, ਗ੍ਰੀਨ ਸਿਸਟਮ ਜਿਹੜੀ John Deere ਦੀ ਇੰਪਲੀਮੈਂਟ ਦੀ ਕੰਪਨੀ ਆ, ਉਹਦੇ ਬ੍ਰਾਂਡ ਦੇ ਥੱਲੇ ਇਹ ਲਿਆਂਦਾ ਗਿਆ ਜੀ।
ਦੂਸਰੀ ਮਤਲਬ ਠੀਕ ਹੈ ਜੀ, ਮਤਲਬ ਹੈ John Deere ਦਾ, John Deere ਦਾ ਹੀ ਦੂਸਰਾ ਪਾਰਟ ਆ।
John Deere ਦੀ, ਹਾਂ, ਜਿੰਨੇ John Deere implement ਵੇਚ ਰਹੀ ਹੈ ਇੰਡੀਆ 'ਚ, ਉਹ ਗ੍ਰੀਨ ਸਿਸਟਮ ਕੰਪਨੀ John Deere ਦੀ ਸਬ ਕੰਪਨੀ ਉਹਦੇ ਅੰਡਰ ਹੈ ਜੀ।
ਹਾਂਜੀ ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਇਹਦਾ ਚਲੋ ਜਿੰਨਾ ਕੁ ਮੈਨੂੰ ਨੌਲੇਜ ਆ ਤੁਸੀਂ ਵੀ ਦੱਸ ਦਿਓ, ਜਿੰਨੀ ਕੁ ਦੇਖਣ ਨੂੰ ਮੈਨੂੰ ਪਤਾ ਲੱਗਾ ਵੀ ਕੁਆਲਿਟੀ, ਹਾਂ, ਕਿਉਂਕਿ ਪਹਿਲੀ ਨਿਗਾਹ ਜਿੰਨੇ ਵੀ ਆਪਣੇ ਕਿਸਾਨ ਵੀਰ ਇੱਥੇ ਆਉਂਦੇ ਆ ਸਭ ਦੀ ਅੱਖ ਆਣ ਕੇ ਐਂ ਹੀ ਖੜਦੀ ਆ ਯਾਰ।
ਜੀ। ਹਾਂ, ਕੁਆਲਿਟੀ ਦਾ ਫਿਰ John Deere ਦੀ ਆ ਤਾਂ ਕੁਆਲਿਟੀ ਤਾਂ ਹੋਊਗੀ। ਹਾਂ ਹਾਂ ਹਾਂ। ਇਹ ਵੱਡੀ ਗੱਲ ਹੋਰ ਆ RanJodh ਜੀ ਵੀ ਜਿਵੇਂ ਅੱਗੇ ਕਹਿੰਦੇ John Deere ਦੇ ਇੰਪਲੀਮੈਂਟ ਮਹਿੰਗੇ ਹੁੰਦੇ ਆ, ਇਹਦਾ ਰੇਟ ਵੀ ਨਾ ਜਿਹੇ ਜਿਹੇ ਜਿੰਨੇ ਕੁ ਤੁਸੀਂ ਲੋਕਲ ਮਿਲਦੇ ਆ ਤੇ ਉਦੋਂ 10-20 ਹਜ਼ਾਰ ਹੀ ਮਹਿੰਗਾ, ਕੋਈ ਬੜਾ ਵੱਡਾ ਨਹੀਂ ਫਰਕ।
ਹਾਂ
ਹਾਂ, ਜਿੰਨੇ ਆਪਣੇ ਵਧੀਆ ਲੋਕਲ ਮੇਡ ਵੇਚ ਰਹੇ ਆ ਹਨਾ, 2.5, 260, 70 ਇੱਥੇ ਵੇਚੀ ਜਾਂਦੇ ਆਮ।
ਅੱਛਾ, ਕਿਉਂਕਿ ਇਹ ਵਹਿਮ ਆ। ਹਾਂ ਹਾਂਜੀ ਹਾਂ, ਇਹਦਾ ਕਿੰਨਾ ਰੱਖਿਆ ਜੀ?
ਤੇ ਇਹਦਾ ਵੈਸੇ ਤਾਂ 3,20,000 ਰੇਟ ਆ, ਪਰ ਹੁਣ ਲਾਂਚ ਪ੍ਰਾਈਸ ਹੈ ਜਿਹੜਾ ਇੱਕ ਮਹੀਨਾ ਇਹਦਾ ਰੇਟ 2,75,000 ਰਹੂਗਾ ਜੀ ਇਹਦਾ।
ਇਹ ਤਾਂ ਕੁਛ ਵੀ ਨਹੀਂ ਭਾਜੀ, ਕਿਉਂਕਿ John Deere ਦਾ ਬ੍ਰਾਂਡ ਇਹ ਮੈਂ ਆਪਾਂ ਦੋਨਾਂ ਨੇ ਇਹ ਵਾਲਾ ਹਵਾ ਕੱਢ ਦੇਣਾ, ਕਿਉਂਕਿ ਬਹੁਤ ਵੱਡੇ ਵਹਿਮ ਆ।
ਹਾਂ, ਬਹੁਤ ਜਾਇਜ਼ ਰੇਟ ਰੱਖਿਆ। ਬਿਲਕੁਲ ਬਿਲਕੁਲ। <laughs> ਨਹੀਂ, ਹਾਂ, ਲੋਕਾਂ ਨੂੰ ਐ ਲੱਗਦਾ ਮਹਿੰਗਾ।
ਹਾਂ, ਵੀ ਨਾਮ ਸੁਣ ਕੇ John Deere ਦਾ ਵੀ ਮਹਿੰਗਾ, ਇਹ ਵਹਿਮ।
ਹਾਂ ਹਾਂ, ਕਿਉਂਕਿ ਜੇ ਉਹ ਮਹਿੰਗਾ ਹੁੰਦਾ ਨਾ ਕੋਈ RanJodh ਜੀ, ਉਹ ਕੋਈ ਵੱਖਰੀ ਚੀਜ਼ ਹੋਊਗੀ ਤਾਂ ਹੀ ਮਹਿੰਗਾ ਹੋਊਗਾ ਨਾ।
ਹਾਂ ਹਾਂਜੀ,
ਇਹ ਪਲਾਂਟਰ ਆ ਜਿਹੜਾ, ਇਹ ਜਿਵੇਂ ਹੁਣ ਸਾਰੇ ਅੱਜ ਕੱਲ੍ਹ ਆਪਣੇ ਚੱਲ ਰਹੇ ਆ ਲੋਕਲ ਮੇਡ, ਉਦਾਂ ਦਾ ਹੀ ਹੈ, ਠੀਕ ਹੈ।
ਵੀ ਸਾਰਾ ਕੁਝ ਉੱਦਾਂ ਦਾ।
ਹਾਂ, ਮਤਲਬ ਕੋਈ ਐਕਸਟਰਾ ਚੀਜ਼ ਬਾਹਲੀ ਵੱਡੀ ਨਹੀਂ ਹੈਗੀ, ਇੱਕੋ ਹੀ ਫਰਕ ਹੈ ਕੁਆਲਿਟੀ।
ਹੂੰ ਹੂੰ ਵੀ ਬਿਲਡ ਹਾਂ
ਕੁਆਲਿਟੀ ਉਹਨਾਂ ਨੂੰ ਉੱਪਰ ਆ, ਜਿਹੜੀ ਤੁਹਾਨੂੰ 2.5 ਲੱਖ ਚ ਬਾਹਰ ਮਿਲਦੀ ਆ, ਉਦੋਂ ਜ਼ਮੀਨ ਅਸਮਾਨ ਦਾ ਫਰਕ ਹੈ ਇਹਦਾ, ਬਸ ਆਹ ਫਰਕ ਹੈ।
ਹਾਂ, ਆਪਾਂ ਦਿਖਾ ਵੀ ਦਿੰਨੇ ਚੰਨੀ ਆ ਚੀਜ਼ਾਂ ਅੱਗੋਂ ਲੈ ਕੇ ਪਿੱਛੇ ਤੱਕ ਵੀਰਾਂ ਨੂੰ ਦਿਖਾ ਦੇ।
ਹਾਂਜੀ ਹਾਂਜੀ। 2 ਮਿੰਟ ਬਾਈ ਜੀ, ਵੀਡੀਓ ਬਣਾ ਲਈ,
ਇਹ ਪੂਰੀ ਗੱਲਬਾਤ ਆ ਵੀ ਇਹ John Deere ਨੇ ਕੁਛ ਬਣਾਇਆ ਤੇ ਕੋਈ ਸੋਚ ਸਮਝ ਕੇ ਹੀ ਕੋਈ ਚੀਜ਼ ਆ ਨਾ।
ਇਧਰ ਪਿੱਛੇ ਦਿਖਾ ਦਿਓ।
ਮੇਨ ਗੱਲ ਆ, ਮੈਂ ਲਾਸਟ ਈਅਰ ਆਪਣੇ ਐਸੇ ਜਦੋਂ ਆਲੂਆਂ ਦੀ ਬਿਜਾਈ ਹੋਈ ਮੈਂ ਉਦੋਂ ਗਿਆ ਸੀ, ਵੀਰ ਆ ਤਵਿਆਂ ਦੀ ਗੱਲ ਕਰਦਾ ਸੀ, ਉਹ ਵੀ ਕੋਈ ਵਧੀਆ ਬ੍ਰਾਂਡ ਸੀਗਾ।
ਐਡਜਸਟਮੈਂਟ ਵਾਲੇ ਨਹੀਂ ਚਾਹੀਦੇ
ਹਾਂ, ਤੇ ਇਹ ਗੱਲਬਾਤ ਓਕੇ ਆ।
ਨਹੀਂ, ਉਹ ਤਵੇ ਵੀ ਐਡਜਸਟਮੈਂਟ ਆ ਜੀ। ਤੇ ਤੁਸੀਂ ਆਹ ਫਾਲੀਆਂ ਦੇਖੋ, ਆਹ ਫਾਲਾ ਇਹ ਵੀ ਐਡਜਸਟਮੈਂਟ ਵਾਲੀ, ਹਾਈਟ ਜਿਵੇਂ ਮਰਜ਼ੀ ਕਰ ਲਓ ਜੀ।
ਹੂੰ, ਉੱਪਰ ਨੀਚੇ ਹੈ ਨਾ
ਹਾਂ, ਜਿੰਨਾ ਮਰਜ਼ੀ ਕਰ ਲਓ ਇਹਨੂੰ। ਫਿਰ ਇਹ 24 ਤੋਂ ਲੈ ਕੇ 30 ਤੱਕ ਜਿੱਥੇ ਮਰਜ਼ੀ 24 ਤੋਂ ਲੈ ਕੇ ਕਰ ਲਓ ਇਹਨੂੰ ਸੈਟਿੰਗ, ਉਹ ਵੀ ਸਾਰੀ ਮਸ਼ੀਨ ਦੀ ਸੈਟਿੰਗ ਹੋ ਜਾਂਦੀ ਹੈ।
ਵੀ ਇਹਦੀ ਸੈਟਿੰਗ ਓਕੇ।
ਮਤਲਬ ਜਿਹੜੇ ਤੇ ਮਰਜ਼ੀ ਜ਼ਿਗ ਜ਼ੈਗ ਲਾਉਣਾ, ਜ਼ਿਗ ਜ਼ੈਗ ਲਾ ਲਓ, ਪਲੇਨ ਲਾਉਣਾ ਪਲੇਨ ਲੱਗ ਜੂ, ਸਾਰਾ ਕੁਝ ਲੱਗ ਜੂ ਜੀ ਇਹ 'ਚ।
ਹੂੰ, ਵੀ ਸਾਰਾ ਫੰਕਸ਼ਨ ਇਹਦੇ ਚ ਦਿੱਤਾ ਹੋਇਆ।
ਜੀ ਜੀ ਜੀ।
ਵੈਰੀ ਗੁੱਡ ਯਾਰ। ਇਹਦਾ ਜੀ ਆਪਣਾ ਕਿੰਨਾ?
3,20,000 ਰੇਟ ਆ ਜੀ, 3,20,000, ਮੇਲੇ 'ਚ 275 ਆ ਜੀ।
ਹਾਂਜੀ,
ਤੇ ਦੂਜੀ ਦਾ ਜਿਹੜੀ ਪੱਟਣ ਵਾਲੀ ਹੈ ਜੀ, ਉਧਰ ਮੁੰਡੇ ਨੂੰ ਪੁੱਛ ਲਓ ਜੀ।
ਜਦੋਂ ਦੱਸੀ ਵੀਰੇ।
ਤੇ ਬਾਕੀ ਬਾ ਖੂਬ ਆ, ਜਿੰਨੀ ਇਹਦੀ ਸਿਫਤ ਕਰ ਦਈਏ ਓਨੀ ਥੋੜੀ ਆ।
ਹਾਂ,
ਟਾਇਰ ਟੂਰ ਐਨ ਇਹ ਐਡਜਸਟਮੈਂਟ ਸਾਰੇ ਪਾਰਟਾਂ ਦੀ ਹੋ ਜਾਂਦੀ ਜੀ।
ਸਾਰੇ ਟੋਟਲੀ ਹਰ ਚੀਜ਼ ਦੀ ਐਡਜਸਟਮੈਂਟ ਹੋ ਜਾਣੀ ਆ। 24 ਤੋਂ ਵੀ ਜਿੱਥੇ ਮਰਜ਼ੀ ਇਹਨੂੰ ਲੈ ਜਾਓ, ਇਹ ਸਾਰੇ ਤੁਸੀਂ ਨਿਗਾਹ ਮਾਰੋ, ਨਾਟੀ ਨਾਟਾ ਡੰਡਿੰਗ ਵਾਲਾ ਕੰਮ ਹੀ ਨਹੀਂ ਹੈਗਾ।
ਹਾਂ, ਵੀ ਜਿੱਥੇ ਕਿ ਜੇ ਹਾਂ ਵੀ ਸਹੀ ਗੱਲ ਵੀ ਇੱਕ ਜਗ੍ਹਾ ਤੇ ਕੰਮ ਫਿਕਸ ਨਹੀਂ ਹੈਗਾ ਜਿੱਥੇ ਤੁਸੀਂ
ਹਾਂ ਹਾਂ, ਕਿੱਥੇ ਮਰਜ਼ੀ, ਜਿੱਥੇ ਤੁਹਾਡੇ ਦਿਲ ਕਰਦਾ ਜਿੱਥੇ ਸੈਟਿੰਗ ਕਰਨੀ ਕਰ ਦਿਓ, ਤੇ ਕੰਪਨੀ ਦਾ ਬੰਦਾ ਆ ਕੇ ਕਰ ਜੂਗਾ, ਉਹ ਤੋਂ ਕਰਾਉਣੀ ਉਹ ਕਰਾ ਲਓ।
ਬਸ ਠੀਕ ਆ।
ਹਾਂ ਜੀ, ਬਾਕੀ ਜ਼ਿਮੀਂਦਾਰ ਭਰਾ ਦਾ ਆਪ ਇੰਜੀਨੀਅਰ ਅੱਜ ਕੱਲ੍ਹ।
ਬਾਕੀ ਇੱਕ ਵਾਰੀ ਕਰਵਾ ਕੇ ਜ਼ਿਮੀਂਦਾਰ ਆਪੇ। ਹਾਂ, ਇਹਦੇ ਆਹ ਦਿਖਾ ਦੇ ਚੰਨੀ ਵੀਰ ਮੇਰੇ, ਆਹ ਆਪਣੇ ਕੌਲੀਆਂ ਦਾ ਕਹਿੰਦੇ ਹੁੰਦੇ ਆ।
ਹਾਂ ਹਾਂ, ਵਾਈਬ੍ਰੇਸ਼ਨ ਵਾਲਾ। ਫਿਰ ਤੁਸੀਂ ਇੱਕ ਚੀਜ਼ ਹੋਰ ਦੇਖੋਗੇ ਦੂਜੀ, ਆ ਵਾਈਬ੍ਰੇਟਰ ਆ ਜੀ।
ਨਹੀਂ, ਇਹਦੇ ਅੰਦਰ ਵਾਈਬ੍ਰੇਟਰ ਹੈਗਾ?
ਆ ਦੇਖੋ ਇਹ ਕਿੰਨਾ ਕਿੰਨਾ ਲਾਈਟ ਆ ਇਹ।
ਮੈਂ ਤਾਂ ਸੋਚਦਾ ਸਿੰਪਲ ਹੀ ਆ।
ਇਹ ਦੇਖੋ, ਜਿੱਥੇ ਮਰਜ਼ੀ ਖੋਲ ਕੇ ਕਰ ਲੈ ਇਹਨੂੰ, ਗੱਲ ਹੀ ਕੁਛ ਨਹੀਂ ਲੈ।
ਹਾਂ,
ਹਾਂ, ਨਹੀਂ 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 ਨਹੀਂ, ਪੂਰਾ ਵਧੀਆ ਵਾਈਬ੍ਰੇਸ਼ਨ ਵਾਲਾ ਟੌਪ ਮਾਡਲ ਮਸ਼ੀਨ ਆ, ਲੌਕ ਹੋ ਜਾਂਦੀ ਹੈ, ਬਹੁਤ ਲਾਈਟ ਆ।
ਮੈਂ ਸੋਚਦਾ ਸੀ ਕਿਤੇ ਦੂਜਾ ਹੀ ਆ ਕੰਮ, ਫਿਰ ਤਾਂ ਪੂਰੀ ਗੱਲਬਾਤ ਆ ਜੀ। ਵੈਰੀ ਗੁੱਡ, ਵੈਰੀ ਗੁੱਡ ਯਾਰ। ਇਹ ਲੋਕ
ਨਹੀਂ ਮੈਂ ਤਾਂ ਹੁਣ ਜ਼ਿਮੀਂਦਾਰ ਭਰਾ ਹੀ ਦੱਸ ਕੇ ਗਿਆ, ਕਹਿੰਦਾ ਵੱਡੀਆਂ ਬਾਹਲੀਆਂ ਮਸ਼ੀਨਾਂ ਦੇ ਹਿਲਦਾ ਹੀ ਨਹੀਂ ਆਹ, ਬੜਾ ਔਖਾ ਹਿਲਾਉਣਾ ਬਹੁਤ ਹੈ।
ਇਹ ਅੱਛਾ,
ਇਹ ਕਹਿੰਦਾ ਇੰਨਾ ਈਜ਼ੀ ਹੈ। ਤੇ ਆਹ ਜਿਹੜੇ ਬੰਦੇ ਯੂਜ਼ ਕਰਦੇ ਆ ਉਹਨੂੰ ਜ਼ਿਆਦਾ ਗੁਣ ਪਤਾ ਲੱਗਦੇ ਬਈ, ਹਨਾ।
ਉਹ ਫਿਰ ਉਹੀ ਗੱਲ ਜਿਹੜੀ ਆਪਾਂ ਹਾਂ
ਹਜੇ ਬਾਕੀ ਆਇਆ ਵਾ, ਥੋੜਾ ਚਲਾਵਾਂਗੇ ਫਿਰ ਤੁਹਾਨੂੰ ਦੋ ਫੇਰ ਪਤਾ ਲੱਗੂ ਵੀ ਇਹ ਚ ਬਾਹਲਾ ਫਰਕ ਕੀ ਕੀ ਹੈ ਵੱਡੀਆਂ ਗੱਲਾਂ ਦਾ, ਹਨਾ,
ਹਾਂ ਪ੍ਰੈਕਟੀਕਲ ਹੋਈ। ਹਾਂ, ਫਰਕ ਤਾਂ ਆਪਣਾ ਜਦੋਂ ਖੇਤ ਦੇ ਵਿੱਚ ਚੱਲਿਆ ਉਦੋਂ ਹੀ ਜ਼ਿਆਦਾ ਪਤਾ ਹਨਾ।
ਉਹਦੇ ਪਤਾ ਲੱਗਣਾ। ਹਾਂ, ਪਰ ਐਕੂਰੇਸੀ ਬਹੁਤ ਵਧੀਆ ਹੈ ਜੀ, ਬਹੁਤ ਵਧੀਆ ਐਕੂਰੇਸੀ ਹੈ ਇਹਦੀ।
ਲੈ ਉਹਨਾਂ ਨੇ ਆਪਦਾ ਕੋਈ ਸੋਚ ਸਮਝ ਕੇ ਹਨਾ ਜੀ।
ਹਾਂਜੀ ਹਾਂਜੀ, ਡਿਜ਼ਾਈਨ ਕੀਤਾ ਬਹੁਤ ਸੋਹਣਾ।
ਮੈਂ ਤਾਂ ਪਹਿਲਾਂ ਹੀ ਗੱਲ ਕਰਦਾ ਵੀ ਜੇ ਉਹਨਾਂ ਨੇ ਕੋਈ ਬ੍ਰਾਂਡ ਬਣਾਇਆ ਹੈ ਤੇ ਕੋਈ ਸੋਚ ਸਮਝ ਕੇ ਹੀ ਬਣਾਇਆ, ਉੱਦਾਂ ਨਹੀਂ।
John Deere ਮਾੜੀ ਚੀਜ਼ ਲੈਂਦੀ ਹੋਈ ਨਹੀਂ ਜੀ, ਮਾੜੀ ਚੀਜ਼ ਦਾ ਛੇਤੀ ਕਿਤੇ ਬਣਾਉਂਦੀ ਨਹੀਂ।
ਹੱਥ ਹੀ ਨਹੀਂ ਪਾਉਂਦਾ।
ਹਾਂ, ਮਤਲਬ ਕੁਝ ਵੀ ਕਰਦੇ 2 ਸਾਲ ਚਲਾ ਕੇ ਟਰਾਇਲ ਦਿੱਤੇ, ਸਾਲ ਸੌਰੀ 1 ਸਾਲ ਪੂਰਾ ਪਿਛਲੇ ਸੀਜ਼ਨ ਚੱਲ ਕੇ ਟਰਾਇਲ ਹੋ ਕੇ ਫੇਰ ਲਾਂਚ ਕੀਤਾ ਵਾ।
ਹੂੰ ਹੂੰ ਓਕੇ।
ਡਿੱਗਰ ਆ ਸੇਮ, ਆਇਓ ਡਿੱਗਰ ਦਿਖਾਉਂਦੇ ਤੁਹਾਨੂੰ।
ਆਲੂ ਪੱਟਣ ਵਾਲਾ ਵੀ ਸਿਸਟਮ ਆ ਜਾਓ।
ਹਾਂ ਜੀ, ਇਹ ਆਪਣਾ ਹੈਗਾ ਜਿਹੜਾ ਜੀ 50 ਇੰਚ ਮਾਡਲ ਆ, ਇੱਕ ਅੱਧੂ ਉੱਪਰ 57 ਇੰਚ ਮਾਡਲ ਆਉਂਦਾ।
ਵੈਰੀ ਠੀਕ ਹੈ ਜੀ, ਠੀਕ ਹੈ ਜੀ,
ਇਹ ਹੈਗਾ ਪਲੇਨ ਪਟਾਈ ਦੀ, ਜੇ ਜ਼ਿਗਜ਼ੈਗ ਲਈ ਲੈਣਾ ਤਾਂ 57 ਇੰਚ ਲੈਣਾ ਪਊਗਾ ਆਪਾਂ ਨੂੰ।
ਓਕੇ। ਹਾਂਜੀ, ਇਹ
ਇਹਦਾ ਪ੍ਰਾਈਸ ਜਿਹੜਾ ਹੈਗਾ ਬਾਈ ਜੀ 2,35,000 ਰੁਪਈਆ ਵੈਸੇ ਰੇਟ ਆ, ਪਰ ਆਪਣੇ ਲਈ ਹੁਣ ਮੇਲੇ 'ਚ ਇਹ ਜਿਹੜਾ ਆਫਰ ਲੱਗਿਆ ਹੋਇਆ ਵਾ, ਇਹਦਾ 185 ਦਾ ਆਫਰ ਆ ਜੀ।
ਠੀਕ ਆ ਬਾਈ ਜੀ।
ਤੇ ਜੇ
ਬਾਈ ਜੀ, ਇਹ ਚੀਜ਼ ਹੋਈ, ਉਹ ਚੀਜ਼ ਹੋਈ, ਨੰਬਰ ਤਾਂ ਮੈਂ ਤੁਹਾਡੇ ਦੇ ਹੀ ਦੇਣੇ ਆ।
ਜੀ ਜੀ
ਜਿੱਦਾਂ ਕੋਈ ਵੀਰ ਭਰਾ ਆਪਣੇ ਬੁੱਕ ਕਰਵਾ ਦੇਵੇ, ਮੈਂ ਅੱਗੇ ਉਧਰ ਵੀ ਪੁੱਛ ਕੇ ਆਇਆ,
ਹਾਂ, ਇਹ ਕੋਈ ਪੰਜਾਬ 'ਚ ਕੋਈ ਵੀ ਲਿਆ ਸਕਦਾ, ਆਪਣੇ ਤੋਂ ਕੋਈ ਪ੍ਰੋਬਲਮ ਨਹੀਂ ਇਹ 'ਚ, ਇਹਦੇ 'ਚ ਏਰੀਏ ਦਾ ਕੋਈ ਰੌਲਾ ਨਹੀਂ।
ਕੋਈ ਰੌਲਾ ਨਹੀਂ। ਵੀ ਜਿਵੇਂ ਤੁਹਾਡਾ ਨੰਬਰ ਦੇਤਾ, ਉਹ ਅੱਜ ਬੁੱਕ ਕਰਵਾ ਦੇਵੇ ਤੇ ਉਹਨੂੰ ਇਹ ਸਹੂਲਤ ਬਾਅਦ ਚੋਂ ਵੀ ਮਿਲੂ
ਹਾਂਜੀ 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 ਹਾਂ ਹਾਂ, ਬਿਲਕੁਲ ਮਿਲੂਗੀ ਜੀ।
ਵੀ ਬੁਕਿੰਗ ਅੱਜ ਕਰਵਾ ਲਾ।
ਹਾਂ, ਬੁਕਿੰਗ ਹੋ ਜੇ ਕੱਲ੍ਹ ਤੱਕ ਬੁਕਿੰਗ ਹੋ ਜੇ, ਸੋਮਵਾਰ ਤੱਕ, ਸੋਮਵਾਰ 10 ਤਰੀਕ ਤੱਕ ਬੁਕਿੰਗ ਹੋ ਗਈ ਤਾਂ ਇਹ ਰੇਟ 'ਚ ਆਪਾਂ ਦੇ ਸਕਦੇ ਹਾਂ।
ਹਾਂ ਹਾਂਜੀ, ਠੀਕ ਹੈ ਜੀ, ਦੇ ਸਕਦੇ। ਮੇਰਾ ਵੀ ਇਸ ਗੱਲ ਦਾ ਧਿਆਨ ਰੱਖਿਓ, ਚੱਕ ਦਿਓ ਫੱਟੇ।
ਹਾਂ, ਮੁੜ ਕੇ ਮੈਨੂੰ ਕਹੋ ਬਾਈ ਮੰਗਲਵਾਰ ਨੂੰ, ਕਿਉਂਕਿ ਆਫਰ ਹੁੰਦੀ ਕੰਪਨੀ ਵੱਲੋਂ, ਇੰਨਾ ਅਸੀਂ ਆਪਦੀ ਜੇਬ 'ਚ ਤਾਂ ਪਾ ਨਹੀਂ ਸਕਦੇ।
ਹਾਂ ਹਾਂ,
ਅਸੀਂ ਤਾਂ 5-10 ਹਜ਼ਾਰ ਰੁਪਈਆ ਮਾਰਜਨ ਜਿਹੜਾ ਹੁੰਦਾ 10-15 ਹਜ਼ਾਰ ਰੁਪਈਆ, ਕਿਉਂ ਇੰਪਲੀਮੈਂਟ 'ਚ 10-15 ਹਜ਼ਾਰ ਵੱਧ ਮਾਰਜਨ ਨਹੀਂ ਹੁੰਦਾ, ਹਨਾ ਜੀ।
ਸਾਰੇ ਹਾਂ ਹਾਂ ਉਹਨਾਂ ਕੀ ਸਹੀ ਗੱਲ ਹੈ ਜੀ।
ਤੇ ਉਹਨਾਂ ਦਾ ਆਪਾਂ ਛੱਡ ਸਕਦੇ ਹਾਂ, ਚਲੋ ਕੋਈ ਗੱਲ ਨਹੀਂ, ਕਿਉਂਕਿ ਲਾਂਚ ਕਰਨਾ ਤਾਂ ਬਿਲਿੰਗ ਰੇਟ ਤੇ ਵੀ ਦੇ ਦਾਂਗੇ।
ਹਾਂ, ਸਹੀ ਗੱਲ। ਹਾਂ,
ਪਰ ਜੇ ਤੁਸੀਂ ਕਹੀਏ ਵੀ ਬਾਅਦ 'ਚ ਆਫਰ ਮਿਲ ਜੇ, ਬਾਅਦ 'ਚ ਫਿਰ ਨਹੀਂ ਮਿਲਦੀ।
ਨਹੀਂ ਉਹ ਤਾਂ ਫਿਰ ਪੱਲਿਓ ਨਹੀਂ ਨਾ ਪੈਣਾ।
ਹਾਂਜੀ ਹਾਂਜੀ ਹਾਂਜੀ
ਚੰਨੀ, ਜਿਹੜੀ ਚੀਜ਼ ਮੈਨੂੰ ਲੱਗਦੀ ਵੀ ਵੱਧ, ਇਹਦੇ ਸਾਈਡਾਂ ਤੇ ਵੀ ਪਟੇ ਆ, ਦੇਖੀ
ਹਾਂ, ਉਹ ਸਾਈਡਾਂ ਤੇ ਲਾਇਆ ਹੋਇਆ ਵਾ 105 ਸਰੀਏ ਦਾ ਜਾਲ ਆ ਜੀ।
ਵੀ ਜਿਵੇਂ।
ਫੇਰ ਵੱਡਾ ਤੁਸੀਂ ਮੂਹਰੇ ਆਓਗੇ, ਅੱਗੇ ਆਓ, ਦੇਖਿਓ ਬਾਈ ਮਾੜਾ ਜਿਹਾ।
ਠੀਕ ਹੈ ਜੀ, ਹਾਂਜੀ, ਦੇਖਿਓ ਵੀਰ ਜੀ, ਚੰਨੇ ਇੱਧਰ ਆਈ।
ਹਾਂਜੀ ਹਾਂਜੀ, ਹਾਂਜੀ, ਇਹਨੂੰ ਇਹ ਰੋਲਰ ਦਿੱਤਾ ਜੀ, ਇਹ ਆਮ ਆਉਂਦਾ ਨਹੀਂ ਆ, ਤੁਸੀਂ ਦੇਖਿਆ ਹੋਣਾ ਡਿੱਗਰਾਂ ਦੇ।
ਹੂੰ ਹੂੰ ਹਾਂਜੀ ਹਾਂਜੀ।
ਇਹਦਾ ਬੈਨੀਫਿਟ ਆ ਵੀ ਜਿਹੜਾ ਜਦੋਂ ਆਪਾਂ ਪੈਲੀ ਕਈ ਵਾਰੀ ਵੱਤ ਥੋੜੀ ਵੱਧ ਡਲਾ ਬਣਦਾ, ਉਹ ਡਲਾ ਨਹੀਂ ਬਣ ਦਿੰਦੀ, ਡਲਾ ਨਹੀਂ ਉੱਪਰ ਚੜ੍ਹਦੇ ਆ, ਮਿੱਟੀ ਨਹੀਂ ਚੜ੍ਹਦੀ ਡਲੇ ਵਾਲੀ ਬਸ।
ਡਲੇ, ਹਾਂ, ਵੀ ਇਹਨੇ ਤੋਂ ਪ੍ਰੈਸ ਕਰਕੇ। ਹਾਂ ਹਾਂ, ਸਾਨੂੰ ਬਹੁਤ ਪਿਛਲੀ ਵਾਰੀ ਤਕਲੀਫ ਹੋਈ ਕਿਉਂਕਿ ਸਾਡੇ ਆ ਹੈ ਨਹੀਂਗਾ।
ਹਾਂ ਹਾਂ, ਬਹੁਤ ਆਉਂਦੀ ਆ ਉਹ, ਥੋੜਾ ਜਿਹਾ ਥੋੜੀ ਖੁਸ਼ਕ ਹੋ ਗਈ, ਡਲਾ ਬਣ ਲੱਗ ਜਾਂਦੀ ਪੈਲੀ।
ਹਾਂ ਹਾਂ, ਉਹ ਫਿਰ ਡਲਾ ਚੱਕ ਕੇ ਸਿੱਧਾ ਹੀ ਸੁੱਟ ਦਿੰਦੀ ਆ।
ਕਈ ਪੈਲੀ ਜ਼ਮੀਨ ਦਾ ਹੀ ਫਰਕ ਹੁੰਦਾ, ਜਰਾ ਜਰਾ ਡਲੇ ਬਣਾਉਂਦੀ ਜਿਹੜੀ। ਹਾਂ, ਬਾਕੀ ਇਹ ਐਡਜਸਟੇਬਲ ਵਾ, ਇਹਨੂੰ ਨਹੀਂ ਲੋੜ ਤਾਂ ਚੱਕ ਦੋ ਇਹ।
ਹੂੰ ਹੂੰ ਜਿੱਥੇ ਬਰੀਕ ਆ ਉੱਥੇ ਨੂੰ ਤਾਂ ਚੱਕ ਦੋ।
ਹਾਂ ਹਾਂ, ਜਿੱਥੇ ਤੁਹਾਨੂੰ ਲੱਗਦਾ ਵੀ ਨਹੀਂ ਲੋੜ ਇਹਨੂੰ ਤਾਂ ਚੱਕ ਦੋ।
ਹੂੰ, ਵੈਰੀ ਗੁੱਡ।
ਤੇ ਬਹੁਤ ਵਧੀਆ ਕੁਆਲਿਟੀ, ਲੋਹੇ ਦੀ ਸਟੀਲ ਦਾ ਵੀ ਬਹੁਤ ਫਰਕ ਹੈ ਇਹਦਾ ਵੀ ਬਈ। ਫਿਰ ਸਾਰਿਆਂ ਨਾਲੋਂ ਦੂਜਾ ਵੱਡਾ ਗੁਣ ਆ, ਜਿੰਨੀਆਂ ਬੈਲਟਾਂ ਸਾਰੀਆਂ ਟਕੀਆਂ ਹੋਈਆਂ ਆ।
ਹਾਂ, John Deere ਦਾ। ਹਾਂਜੀ। ਹੂੰ, ਹਾਂ
ਕੱਲ੍ਹ ਹੀ ਆਪਣੇ ਇੱਕ ਪੱਬੀਆਂ ਦੇ ਕਸਟਮਰ ਆ, ਉਹਨਾਂ ਦੇ ਭਈਏ ਦੀ ਉਂਗਲਾਂ ਆ ਕੇ ਤਿੰਨ ਵੱਢੀਆਂ ਗਈਆਂ।
ਹਾਂਜੀ, ਹਾਂ, ਇਹ ਬਹੁਤ ਵੱਡੀ ਗੱਲ ਆ।
ਉਹਨਾਂ ਕੋਲ ਪਲਾਂਟਰ ਸੀ, ਮੈਂ ਨਾਂ ਨਹੀਂ ਲੈਣਾ, ਬਹੁਤ ਮਸ਼ਹੂਰ ਕੰਪਨੀ ਦਾ, ਪਰ ਉਹਦੇ ਬੈਲਟਾਂ ਕਵਰ ਨਹੀਂ, ਵਿਚਾਰੇ ਦੇ ਤਿੰਨ ਉਂਗਲਾਂ ਕਹਿੰਦੇ ਨਾਲੋਂ ਹੀ ਲਾਤੀਆਂ।
ਹੂੰ ਹੂੰ ਆਪਣੇ ਵੀ ਹੈ ਨਹੀਂਗਾ ਕਵਰ।
ਹਾਂ, ਇਹ ਬਹੁਤ ਖਤਰਨਾਕ ਆ।
ਹਾਂ
ਸਾਨੂੰ ਆਪ ਕੱਲ ਦੱਸ ਕੇ ਗਏ, ਕਹਿੰਦੇ ਯਾਰ ਆਹ ਚੀਜ਼ ਕਿੱਡੀ ਗਾ, 5-4 ਹਜ਼ਾਰ ਦੀ ਹੋਈ ਆ, ਜਿੱਥੇ 2 ਲੱਖ ਦਾ ਲੈਣਾ ਅਗਲਾ ਕਹਿੰਦਾ 5000 ਦਾ, ਆਹ ਕਵਰ ਨਹੀਂ ਲਾਇਆ ਨਾਲ, ਉਂਗਲਾਂ ਹੀ ਲੱਗਣੀਆਂ ਦੁਬਾਰਾ।
ਹਾਂ ਹਾਂ, ਉਂਗਲਾਂ ਥੋੜੀ ਦੁਬਾਰੇ ਲੱਗ ਜਾਣੀਆਂ। ਹੁਣ ਕੰਮ ਕਰਦੇ ਕਰਦੇ ਸੁੱਤਾ ਕਈ ਵਾਰੀ ਚਲੇ ਜਾਂਦੀ, ਹੱਥ ਲਾ ਲਈਦਾ।
ਹਾਂ, ਪਤਾ ਨਹੀਂ ਲੱਗਿਆ ਹੁੰਦਾ ਬੰਦਾ, ਇਹ ਹੱਥ ਪਾਇਆ ਸੀ ਨਾਲ ਕਿਤੇ, ਜਦੋਂ ਘੁਮਾਇਆ ਹੱਥ ਵਿੱਚ ਆ ਗਿਆ ਉਹਦਾ ਵਿੱਚ ਤੇ ਵੱਢਿਆ ਗਿਆ।
ਹਾਂ, ਲਓ ਜੀ, ਡਿੱਗਰ ਵੀ ਤੁਸੀਂ ਦੇਖੋ ਕੀ ਹਿਸਾਬ ਕਿਤਾਬ ਤੁਹਾਨੂੰ।
ਠੀਕ ਹੈ, ਸਤਿ ਸ਼੍ਰੀ ਅਕਾਲ ਬਾਈ, 2 ਮਿੰਟ। ਹਾਂਜੀ,
ਬਾਕੀ ਇਹਦਾ ਨਾਮ ਕੀ ਹੈ ਜੀ ਇਸ ਬ੍ਰਾਂਡ ਦਾ? Green land green system, John Deere ਦੇ ਅੰਡਰ, ਮਤਲਬ ਉਹਦੀ ਦੇਖ ਰੇਖ ਚ।
green system, ਹਾਂ ਗ੍ਰੀਨ ਸਿਸਟਮ ਆਉਂਦਾ ਤੇ। ਹਾਂਜੀ ਹਾਂਜੀ, ਆਹ ਤੁਸੀਂ ਪਿੱਛੇ ਪੋਸਟਰ ਵੀ ਲੱਗਿਆ ਹੋਇਆ ਵਾ, ਦੇਖ ਸਕਦੇ।
ਹਾਂ, ਗ੍ਰੀਨ ਸਿਸਟਮ,
ਇਹਦਾ ਹੁਣ ਆਪਾਂ ਸਾਨੂੰ ਮਿਲਿਆ ਨਹੀਂ, ਹਾਈ ਸਪੀਡ ਪਲਾਂਟਰ ਵੀ ਆ ਗਿਆ ਇੱਕ, ਜਿਵੇਂ ਮੈਸ਼ੀਓ ਦਾ ਕਹਿੰਦੇ ਨਾ ਆਪਾਂ ਵੈਕਿਊਮ ਵਾਲਾ ਪਲਾਂਟਰ ਚੱਲਦਾ ਮੱਕੀ ਬੀਜਣ ਨੂੰ, ਸਾਰੀਆਂ ਫਸਲਾਂ ਬੀਜਣ ਵਾਲਾ, ਵਿਦਆਊਟ ਵੈਕਿਊਮ ਤੋਂ ਆਉਂਦਾ ਇਹ, ਐਕੂਰੇਸੀ ਉਹਦੇ ਬਰਾਬਰ ਜੀ।
ਓਕੇ। ਹਾਂ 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 ਹਾਂ,
ਇਹ John Deere ਦਾ ਆਪਦਾ, ਇਹ ਗ੍ਰੀਨ ਸਿਸਟਮ ਦਾ ਨਹੀਂ ਹੈ।
ਵੈਰੀ ਵੈਰੀ। ਅੱਛਾ, ਇਹ John Deere ਦਾ ਆਪਦਾ ਹੋਊਗਾ,
ਇਹ ਜੋ ਅਮਰੀਕਾ ਤੋਂ ਆਉਣਾ ਵਾ ਇਹ, ਉੱਥੋਂ ਦਾ ਜਿਹੜੀ ਮੈਨੂਫੈਕਚਰਿੰਗ ਇੱਥੇ ਕਰ ਰਿਹਾ, ਅਮਰੀਕਾ ਚੱਲਦਾ ਇਹ।
ਆਉਂਦੇ ਸੀਜ਼ਨ ਨੂੰ ਮਿਲੂ ਆਪਾਂ ਨੂੰ।
ਹਾਂ, ਹੁਣ ਵੀ ਮਿਲ ਰਿਹਾ, ਅਵੇਲੇਬਲ ਆ।
ਮਿਲ ਰਿਹਾ ਹੁਣ ਵੀ?
ਹਾਂ, ਉਹ ਬਾਈ ਚਾਂਸ ਟਰੱਕ ਜਿਹੜੇ ਤੇ ਆਉਣਾ ਸੀਗਾ ਉੱਥੋਂ ਪੁੰਨੇ ਤੋਂ, ਉਹ ਲੇਟ ਹੋ ਗਿਆ ਟਰੱਕ ਤੇ ਮੇਲੇ ਤੇ ਪਹੁੰਚ ਨਹੀਂ ਸਕਿਆ।
ਅੱਛਾ, ਲਓ ਜੀ, ਮੱਕੀ ਬਿਜਾਈ ਵਾਲਾ ਵੀ ਜੇ ਕਿਸੇ ਨੂੰ ਚਾਹੀਦਾ ਤੇ ਉਹ ਵੀ ਚੱਕ ਦਿਓ ਫੱਟੇ।
ਹਾਂ, ਇਹ ਬਹੁਤ ਸੋਹਣਾ ਵਾ, ਹਾਂ ਬਹੁਤ ਸੋਹਣਾ ਵਾ ਇਹ ਆ ਜਾਊਗਾ।
ਉਹ John Deere ਦਾ ਆਪ ਆ,
ਮੈਂ ਤੁਹਾਨੂੰ ਨਾ ਤੁਹਾਨੂੰ ਵੀਡੀਓ ਦਊਂਗਾ, ਤੁਸੀਂ ਬਣਾ ਕੇ, ਬਹੁਤ ਵਧੀਆ ਚੀਜ਼ ਆ, ਕਿਉਂਕਿ ਇਹਦੀ ਰਿਪੇਅਰ ਹੈ ਨਹੀਂ, ਵੱਡੀ ਗੱਲ ਆ।
ਜਿੱਦੇ ਆ ਗਿਆ। ਹਾਂ, ਹੂੰ
ਵੈਕਿਊਮ ਪਲਾਂਟਰ ਦੀ ਰਿਪੇਅਰ ਆ, ਹੋਰ ਬਹੁਤ ਪ੍ਰੋਬਲਮ ਆਉਂਦੀਆਂ ਉਹਦੇ ਜਦੋਂ ਆਉਂਦੀਆਂ, ਉਹ ਐਕੂਰੇਸੀ ਜਦੋਂ ਵੈਕਿਊਮ ਘਟ ਗਿਆ, ਵੈਕਿਊਮ ਘਟ ਗਿਆ, ਐਂ ਹੋ ਗਿਆ।
ਹੂੰ ਹਿੱਲ ਜਾਂਦਾ ਸਿਸਟਮ। ਹਾਂ ਹਾਂ,
ਇਹ ਹੈਗਾ ਮਕੈਨੀਕਲ, ਹਾਈ ਸਪੀਡ ਆ, 7 ਤੋਂ 8 ਕਿਲੋਮੀਟਰ ਦੀ ਸਪੀਡ ਤੇ ਇਹ ਬੀਜੂਗਾ, ਤੇ ਮਤਲਬ ਉਹਦੇ ਨਾਲ ਕਵਰੇਜ ਬਹੁਤ ਜ਼ਿਆਦਾ ਹੋ ਜੂਗੀ।
ਵੈਰੀ ਗੁੱਡ ਯਾਰ। John Deere ਨੇ ਕੁੱਲ ਮਿਲਾ ਕੇ ਇੱਧਰ ਹੁਣ ਪੈਰ ਪਸਾਰ ਲੈ।
ਨਾ ਹੁਣ ਥੋੜਾ ਜਿਹਾ ਇੰਪਲੀਮੈਂਟ 'ਚ ਜਾ ਰਹੇ ਆ।
ਹਾਂ,
ਹਾਂ, ਮਤਲਬ ਮੈਨੂੰ ਲੱਗਦਾ ਵੀ ਹੁਣ ਜਿਵੇਂ ਬੇਲਰ ਵੀ ਕੱਢਤਾ, ਛੋਟਾ ਬੇਲਰ ਵੀ ਆਉਂਦਾ ਤੇ ਹਾਂ, ਕਿਉਂਕਿ ਇੰਪਲੀਮੈਂਟ ਨੂੰ ਹੁਣ ਇਹ 2-3 ਸਾਲਾਂ 'ਚ ਚੰਗੀ ਤਰ੍ਹਾਂ ਹੀ ਆਉਣਗੇ, ਹੁਣ ਵੱਧ ਰਿਹਾ।
ਜ਼ਿਮੀਂਦਾਰ ਦੀ ਡਿਮਾਂਡ ਵੀ ਸੀਗੀ। ਹੁਣ ਪਾਊ ਅੱਗ। ਤੇ ਮੇਰੇ ਵੀਰ ਨਾ ਤੁਸੀਂ ਟਰੈਕਟਰ ਦੀ ਸਕੀਮ ਦਾ ਦੱਸ ਹੀ ਦਿੱਤੀ, ਇੱਕ ਵਾਰੀ ਮਾੜਾ ਟਰੈਕਟਰ ਦੇ ਵੀ ਦੱਸ ਦਿਓ ਜੀ, ਵੀ 2 ਦਿਨਾਂ ਦਾ ਜਿਹੜਾ ਆਪਣੇ ਆਫਰ।
ਹਾਂ, ਟਰੈਕਟਰ ਦਾ ਬਾਈ ਡਿਸਕਾਊਂਟ ਜਿਹੜਾ 50 ਪਿਆ 52 10 ਆ, V1 2 ਵੀਲ ਡਰਾਈਵ, ਉਹਦੇ 70,000 ਡਿਸਕਾਊਂਟ ਆ ਸੋਮਵਾਰ ਤੱਕ, 10 ਤਰੀਕ ਤੱਕ, 10 ਤਰੀਕ ਤੱਕ ਬੁੱਕ ਕਰਾ ਲਓ, ਫਰਵਰੀ ਤੱਕ, 10 ਫਰਵਰੀ 2025।
ਹੂੰ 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 ਸੋਮਵਾਰ ਤੱਕ ਸ਼ਾਮ ਨੂੰ 5 ਵਜੇ ਤੱਕ। ਹਾਂ, ਇਹ ਤਰੀਕ ਤੋਂ ਬਾਅਦ ਚ ਹੋਣੀ।
ਮੁੜ ਕੇ ਕਹੋਗੇ ਨਹੀਂ, ਇਹ ਹੁਣੀ ਹੈ। ਇਹ 3 ਦਿਨ ਲਈ ਸਾਰੀ ਕੰਪਨੀ ਤੋਂ ਅਪਰੂਵਲ ਲਈ ਹੈ, 3 ਦਿਨਾਂ ਲਈ ਤੁਸੀਂ ਬੁੱਕ ਕਰਾ ਸਕਦੇ ਆ।
ਹਾਂ, ਹੋਣੀ ਆ। ਹਾਂ, ਇਹਦਾ ਰੇਟ ਇੱਕ ਵਾਰੀ ਦੱਸ ਦਿਓ ਜੀ।
ਇਹਦਾ 2 ਲੱਖ 30 ਹਜ਼ਾਰ ਰੇਟ ਆ ਬਾਈ ਜੀ ਤੇ 185 ਹੁਣ ਮੇਲੇ 'ਚ ਆਪਣੀ ਆਫਰ ਹੈ।
ਓਕੇ, ਹੁਣ ਮੇਲੇ 'ਚ ਤੇ
ਹਾਂ, ਜੇ ਤੁਸੀਂ ਇਦੋਂ ਵੱਡਾ ਜਿਹੜਾ ਲੈਣਾ ਜ਼ਿਗਜ਼ੈਗ ਵਾਲਾ, 195 ਦਾ, 10,000 ਦਾ ਫਰਕ।
ਉਹ 1.5 10,000 ਦਾ, ਉਹਦਾ ਵੀ ਇੱਕ ਦੱਸ ਦਿਓ ਜੀ।
ਜਿਹੜਾ ਪਲੰਟਰ ਹੈ ਜੀ, ਪਲੰਟਰ ਆਪਣੇ ਨੂੰ ਪਊਗਾ 3,30,000 ਰੇਟ ਆ ਜੀ ਉਹਦਾ, ਤੇ ਆਪਾਂ ਨੂੰ 275 ਦਾ ਮੇਲੇ 'ਚ ਆਫਰ ਆ ਜੀ।
ਹਾਂਜੀ, ਓਕੇ। ਲਓ ਜੀ, ਬਾਈ ਜੀ ਦੇ ਨੰਬਰ ਡਿਸਪਲੇ ਤੇ ਦਿੱਤੇ ਹੀ ਹੋਏ ਆ ਤੇ ਮੇਰੇ ਵੀਰ ਚੱਕ ਦੋ ਫੱਟੇ ਸਕੀਮਾਂ ਵਾਲੇ, ਕਿਉਂਕਿ ਬਾਅਦ ਵਿੱਚ ਰੇਟ ਦਾ ਫਰਕ ਪੈ ਜਾਣਾ। ਜਿਹੜੇ ਵੀਰਾਂ ਨੇ ਲਾਭ ਚੱਕਣਾ PDF ਮੇਲੇ ਦਾ, ਹਾਂ ਮੌਕਾ ਵਧੀਆ।
ਹਾਂ, ਜਿਹਨੇ ਲੈਣੀ ਆ ਉਹਦਾ ਮੌਕਾ ਵਧੀਆ ਬਸ। ਹਾਂ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਸਾਨੂੰ ਦੋ ਅੱਗੇ ਦੱਸਿਓ ਤੁਹਾਨੂੰ ਡਿੱਗਰ ਤੇ ਪਲਾਂਟਰ ਕਿੱਦਾਂ ਦਾ ਲੱਗਿਆ, ਉਹ ਵੀ ਰਿਵਿਊ ਦਿਓ।
ਚਲੋ ਚਲੋ, ਧੰਨਵਾਦ ਜੀ।
ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।